ਉੱਪਰ ਬੰਦਾ ਚੜ੍ਹਾਵਾਂਗੇ, ਫਿਰ ਤਾਂ 70-80 ਗੱਠਾਂ ਲੋਡ ਹੋ ਜਾਂਦੀਆਂ।
ਹਾਂਜੀ, ਠੀਕ ਹੈ।
ਜੇ ਆਪਾਂ ਨਹੀਂ ਬੰਦਾ ਚੜ੍ਹਾਉਣਾ ਤਾਂ ਐਂ ਛੱਡਿਆ ਤੇ 40 ਗੱਠਾਂ, 40 ਤੋਂ 45 ਗੱਠਾਂ ਪੈ ਜਾਂਦੀਆਂ।
40 ਤੋਂ 45 ਗੱਠਾਂ ਮਤਲਬ ਪੈ ਜਾਣਗੀਆਂ।
ਹਾਂਜੀ।
ਹਾਂਜੀ ਵੀ ਦੋਸਤੋ, ਪੰਜਾਬ ਦੇ ਵਿੱਚ ਕਹਿੰਦੇ ਸੀ ਪਰਾਲੀ ਦਾ ਹੱਲ ਨਹੀਂ ਹੁੰਦਾ ਨਾ, ਪਰਾਲੀ ਦਾ ਹੱਲ ਵੀ ਹੋ ਗਿਆ, ਗੱਠਾਂ ਵਾਲੀਆਂ ਮਸ਼ੀਨਾਂ ਵੀ ਆ ਗਈਆਂ ਤੇ ਉਹਨੂੰ ਚੱਕਣ ਵਾਸਤੇ ਵੱਡੇ ਵੱਡੇ ਟਰਾਲੇ ਵੀ ਆ ਗਏ, ਹਨਾ। ਤੇ ਇੱਕ ਗੱਲ ਆਪਾਂ ਸੁਣਦੇ ਹੁੰਦੇ ਹਾਂ ਵੀ ਲੋੜ ਕਾਢ ਦੀ ਮਾਂ ਹੁੰਦੀ ਆ, ਟਰਾਲਿਆਂ ਨੂੰ ਲੋਡ ਕਰਨ ਵਾਸਤੇ ਵੀ ਇੱਕ ਮਸ਼ੀਨਰੀ ਚਾਹੀਦੀ ਹੁੰਦੀ ਆ। ਆਪਾਂ ਕਹਿ ਲਈਏ ਵੀ ਥੋੜ੍ਹੇ ਟਾਈਮ ਦੇ ਵਿੱਚ ਆ ਜਿਹੜਾ ਟਰਾਲਿਆਂ ਨੂੰ ਆਪਾਂ ਲੋਡ ਕਰ ਸਕਦੇ ਹਾਂ। ਤਾਂ ਆਹ ਜਿਹੜੀ ਤੁਹਾਨੂੰ ਦਿਖਾਉਣੇ ਆ, ਆਪਾਂ ਕਹਿ ਲਈਏ ਵੀ ਗੱਠਾਂ ਵਾਲਾ ਲੋਡਰ ਹੀ ਆ ਇਹ। ਇਹ ਵਾਹਣ ਦੇ ਵਿੱਚੋਂ ਆਪਾਂ ਕਹਿ ਲਈਏ ਵੀ ਗੱਠਾਂ ਚੱਕ ਕੇ ਲੋਡ ਕਰਦਾ ਤੇ ਟਰਾਲੇ ਆ ਜਿਹੜੇ ਕਿ ਛੇਤੀ ਭਰੇ ਜਾਂਦੇ ਆ। ਤਾਂ ਬਾਈ ਜੀ ਨਾਲ ਮਿਲਾਉਣੇ ਆ ਤੇ ਇਹਨਾਂ ਨੇ ਜਿਹੜਾ ਕਿ ਇਹ ਲੋਡਰ ਆ ਤਿਆਰ ਕੀਤਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ।
ਕੀ ਨਾਮ ਬਾਈ ਜੀ?
ਪ੍ਰਗਟ ਸਿੰਘ ਹੈ ਜੀ।
ਆਪਣੀ ਵਰਕਸ਼ਾਪ ਕਿੱਥੇ ਆ ਜਿੱਥੇ ਤਿਆਰ ਕਰਦੇ?
ਪਿੰਡ ਐਲ ਹੀ ਹੈ ਜੀ।
ਐਲ?
ਹਾਂਜੀ।
ਡਿਸਟ੍ਰਿਕਟ ਕਿਹੜਾ ਪੈ ਜਾਂਦਾ ਬਾਈ?
ਡਿਸਟ੍ਰਿਕਟ ਫਰੀਦਕੋਟ, ਵਿਲੇਜ ਐਲ।
ਐਲ ਸਾਦਿਕ ਕੋਲੇ?
ਹਾਂਜੀ, ਹਾਂਜੀ ਸਰ।
ਠੀਕ ਹੈ। ਤੇ ਵਰਕਸ਼ਾਪ ਦਾ ਨਾਮ ਕੀ ਹੈ ਬਾਈ?
ਬਰਾੜ ਇੰਡਸਟਰੀ ਦੇ ਨਾਂ ਤੇ ਸਾਡੇ।
ਠੀਕ ਹੈ। ਇਹ ਬਾਈ ਮਸ਼ੀਨ ਪੰਜਾਬ ਦੇ ਵਿੱਚ ਪਹਿਲੀ ਹੈ?
ਹਾਂਜੀ, ਇਹ ਪਹਿਲੀ ਹੈ ਜੀ।
ਠੀਕ ਹੈ। ਤੇ ਕਿਸ ਬੇਸ ਵਾਸਤੇ ਬਣਾਈ? ਜਿਵੇਂ ਹੁਣ ਤਾਂ ਦੱਸਿਆ ਵੀ ਗੱਠਾਂ ਵਾਸਤੇ ਬਣਾਈ ਹੈ, ਵੀ ਗੱਠਾਂ ਕਿਵੇਂ ਉਵੇਂ ਆਉਂਦੀਆਂ ਨਹੀਂ ਇਸ ਹਿਸਾਬ 'ਚ?
ਗੱਠਾਂ ਆਉਂਦੀਆਂ ਲੇਬਰ ਦੀ ਦਿੱਕਤ ਕਰਕੇ। ਤੇ ਮਤਲਬ ਵੀ ਅਸੀਂ ਵੀ ਐਤਕੀ ਦੇ ਸਾਲ ਬਹੁਤ ਦੁਖੀ ਹੋਏ ਲੇਬਰ ਤੋਂ। ਲੇਬਰ ਮਿਲ ਨਹੀਂ ਰਹੀ ਗੀ। ਫਿਰ ਇਹ ਦੂਜਾ ਜੇ ਕਿਤੇ ਮਤਲਬ ਵੀ ਟਰਾਲੇ ਖੁੱਭ ਜਾਂਦੇ, ਕਿਸੇ ਨੂੰ ਲਾਹੁਣਾ ਪੈਂਦਾ, ਉਹਦੀ ਸਮੱਸਿਆ ਆਉਂਦੀ ਸੀ। ਇਹਨੂੰ ਮਤਲਬ ਜੇ ਕਿਤੇ ਚਲੋ ਦਬਦੇ ਆ ਤੇ ਇਹਨੂੰ ਬਾਹਰ ਲਿਜਾ ਕੇ ਵੀ ਦੋ ਗੇੜੇ ਪਾ ਲਓ, ਤਿੰਨ ਪਾ ਲਓ।
ਵਾਹਣ ਗਿੱਲਾ ਜਾਂ ਜਿੱਥੇ ਟਰਾਲਾ ਵੀ ਨਹੀਂ ਜਾਂਦਾ।
ਵਾਹਣ ਗਿੱਲਾ ਤਾਂ ਉੱਥੇ ਵੀ ਦਿੱਕਤ ਨਹੀਂ। ਹਾਂ, ਟਰਾਲਾ ਵੀ ਨਹੀਂ ਜਾਂਦਾ ਹੈਗਾ।
ਅੱਛਾ, ਤੇ ਬਾਕੀ ਤਾਂ ਆਹ ਜਿਹੜਾ ਬਣਾਇਆ ਹੋਇਆ ਸਾਰਾ ਬਈ, ਇਹ ਛੋਟੀ ਗੱਠ ਚੱਕਣ ਵਾਸਤੇ?
ਇਹ ਛੋਟੀ ਗੱਠ ਹੀ ਚੱਕਣੀ ਹੈ ਨੇ।
ਅੱਛਾ।
ਜਿਹੜੀ ਆਹ 20 ਤੋਂ 25 ਕਿਲੋ ਦੀ ਗੱਠ ਹੁੰਦੀ ਆ, 30 ਵੀ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ।
ਇਹੀ ਚੱਕਣੀ ਹੈ।
ਇਹੀ ਚੱਕਣੀ ਹੈਗੀ। ਤੇ ਬਈ ਇਹਦੇ ਫਾਇਦੇ ਕੀ ਆ ਆਮ ਹੋਰ ਜਿਵੇਂ ਆਪਾਂ ਚਲੋ ਲੇਬਰ ਭਰਦੀ ਆ?
ਲੇਬਰ ਵਾਲਾ ਤਾਂ ਚਲੋ ਹੈਗਾ ਹੀ ਹੈਗਾ ਸੀ, ਦੂਜੇ ਇਹਦੇ ਫਾਇਦੇ ਇਹ ਹੈਗੇ ਆ ਵੀ ਮੰਨ ਲਓ ਗੱਠ ਕਿਤੇ ਵੀ ਦੂਜਾ 2-3% ਆਮ ਖੁੱਲ੍ਹਦੀਆਂ, ਜਦੋਂ ਲੇਬਰ ਚੱਕਦੀ ਰੱਸੀ ਨੂੰ ਹੱਥ ਪਾ ਕੇ।
ਜੀ।
ਤੇ ਉਹ ਹੌਂਕਾ ਮਾਰਦੀ ਤਾਂ ਗੱਠਾਂ ਆਮ 3-4 ਤੋਂ ਪਰਸੈਂਟ ਮਤਲਬ ਵੀ ਖੋਲ੍ਹ ਦਿੰਦੇ ਆ।
ਹਾਂਜੀ।
ਇੱਕ ਉਹ ਨਹੀਂ ਖੁੱਲ੍ਹਦੀਆਂ ਇਹਦੇ ਨਾਲ।
ਜੀ।
ਉਹ ਦਿੱਕਤ, ਉਹ ਸਮੱਸਿਆ। ਫਿਰ ਜਿਹੜੀ ਗੱਠ 2-3% ਆਮ ਹੀ ਰਹਿ ਜਾਂਦੀ ਹੈ, ਕਿਤੇ ਵੀ 100 ਵੱਧ ਗਈ, ਕਿਤੇ 50 ਵੱਧ ਗਈ, ਉਹ ਬੰਦੇ ਦੀਆਂ ਪਈਆਂ ਹੀ ਰਹਿ ਜਾਂਦੀਆਂ ਬੇਲਰ ਵਾਲੇ ਦੀਆਂ।
ਠੀਕ ਹੈ।
ਇੱਕ ਉਹ ਚੱਕ ਕੇ ਦੂਜੇ ਥਾਂ ਲਿਜਾ ਸਕਦਾ, ਇਹਦਾ ਇਹ ਫਾਇਦਾ।
ਇਹਦਾ ਇਹ ਫਾਇਦਾ।
ਹਾਂਜੀ।
ਠੀਕ ਹੈ। ਇਹ ਬਈ ਮਾਡਲ ਕਿਹੜਾ ਹੈਗਾ? ਹੋਰ ਕਿੰਨੇ ਕੁ ਮਾਡਲ ਤਿਆਰ ਕਰਦੇ?
ਮਾਡਲ ਇਹਦੇ ਵਿੱਚ ਮੈਂ ਹੋਰ ਇੱਕ ਦੋ ਹੋਰ ਤਿਆਰ ਕਰ ਰਹੂੰਗਾ, ਮਤਲਬ ਵੀ ਇਹਦੇ ਤੋਂ ਸੋਧ ਹੋਰ ਕਰਕੇ ਦੋ ਤਿੰਨ ਮਾਡਲ ਦੀ ਸਕੀਮ ਵੀ ਕਰਨੀ।
ਠੀਕ ਹੈ, ਇਹ ਮਤਲਬ ਤੁਹਾਡਾ ਪਹਿਲਾ ਮਾਡਲ ਹੈ?
ਇਹ ਪਹਿਲਾ ਜੀ।
ਠੀਕ ਹੈ। ਤੇ ਬਈ ਟਰੈਕਟਰ ਛੋਟਾ ਵੀ ਚੱਲ ਜਾਂਦਾ, ਇਹਨੂੰ ਤਾਂ ਹੁਣ ਹਾਲੈਂਡ 3630
ਹਾਂ, ਟਰੈਕਟਰ ਜਿਹੜਾ ਮਰਜ਼ੀ ਹੋਵੇ ਜੀ, ਭਾਵੇਂ 15 ਹਾਰਸ ਪਾਵਰ ਹੋਵੇ, 20 ਹੋਵੇ, 25 ਹੋਵੇ, ਕੋਈ ਚੱਕਰ ਹੀ ਨਹੀਂ। ਟਰੈਕਟਰ ਨਾਲ ਇਹਨੂੰ ਕੋਈ ਮਤਲਬ ਨਹੀਂ।
ਠੀਕ ਹੈ। ਤੇ ਜਿਵੇਂ ਬਈ ਗੱਲ ਕੀਤੀ ਸੀ ਇਹਦੇ ਜਿਹੜੀਆਂ ਆਹ ਮੰਨ ਲਓ ਚਲੋ ਇਹਦੇ ਇੱਕ ਚੈਨ ਸਿਸਟਮ ਚੱਲਦਾ ਹੈਗਾ।
ਹਾਂਜੀ।
ਇਹ ਇੱਕ ਸਪੀਡ ਤੇ ਹੀ ਚੱਲਦਾ ਜਾਂ ਇਹਦੀਆਂ ਸਪੀਡਾਂ ਘੱਟ ਵੱਧ ਵੀ ਜਾਂਦੀਆਂ?
ਨਹੀਂ, ਇੱਕ ਸਪੀਡ ਤੇ ਹੀ ਚੱਲਦਾ। ਉਹ ਮਤਲਬ ਰੇਸ ਟਰੈਕਟਰ ਦੀ ਵੱਧ ਘੱਟ ਕਰਨਾ, ਥੋੜ੍ਹਾ ਜਿਹਾ ਚੱਕਰ ਦਾ ਵੱਧ ਘੱਟ ਪੈ ਜਾਂਦਾ। ਜੇ ਜ਼ਿਆਦਾ ਹੀ ਵਧਾਉਣੇ ਆ ਤਾਂ ਆਪਾਂ ਉਹ ਸਾਈਡ ਤੋਂ ਪੁਲੀ ਚੇਂਜ ਕਰ ਸਕਦੇ ਹਾਂ ਜੀ, ਫਿਰ ਵਧਾ ਸਕਦੇ ਹਾਂ।
ਅੱਛਾ ਬਈ, ਇਹਦੇ ਉੱਪਰ ਤੁਸੀਂ ਕਾਫੀ ਸਾਈਡ ਤੇ ਵੀ ਮਤਲਬ ਕਵਰ ਕੀਤਾ ਹੋਇਆ ਹੈਗਾ, ਤੇ ਇਹਦੇ ਵਿੱਚ ਗੱਠਾਂ ਉੱਪਰ ਮਤਲਬ ਲੋਡ ਹੁੰਦੀਆਂ ਤੇ ਉਦੋਂ ਬਾਅਦ ਟਰਾਲੇ 'ਚ ਲੋਡ ਹੋਣਗੀਆਂ?
ਹਾਂਜੀ।
ਕਿਵੇਂ? ਹਾਂਜੀ, ਉਹ ਸਮਝਾਇਓ।
ਪਹਿਲਾਂ ਇਹ ਤੇ ਗੱਠ ਉੱਪਰ ਚੜ੍ਹਨੀ ਆ ਤੇ ਉਦੋਂ ਬਾਅਦ ਟਰਾਲੇ ਤੇ ਜਾ ਕੇ ਪਲਟ ਸਕਦੇ ਹਾਂ।
ਠੀਕ ਹੈ।
ਹਾਂਜੀ।
ਤੇ ਉੱਪਰ ਨੀਚੇ ਵੀ ਹੋ ਜਾਂਦਾ ਬਾਈ?
ਉੱਪਰ ਨੀਚੇ ਕਿਵੇਂ ਜੀ? ਵੀ ਆਹ
ਮਤਲਬ ਜਿਹੜਾ ਜਿੱਥੇ ਗੱਠਾਂ ਜਾਂਦੀਆਂ, ਇਹਨੂੰ ਆਪਾਂ ਅਪ ਡਾਊਨ ਵੀ ਕਰ ਸਕਦੇ ਹਾਂ?
ਹਾਂ, ਇਹ ਉੱਪਰ ਨੀਚੇ ਦਾ ਨਹੀਂ, ਮਤਲਬ ਜਦੋਂ ਇਹ ਇਹਦੇ ਭਰ ਗਿਆ, ਆਪਾਂ ਪਲਟਣਾ, ਉਦੋਂ ਜਾ ਕੇ ਜਿੱਕ ਚੱਕੇ ਜਾਣੇ ਤਾਂ ਪਲਟੀ ਜਾਣੀ।
ਹਾਂਜੀ। ਪਲਟੀ ਜਾਣੀ, ਪਿੱਛੇ ਨੂੰ ਜਾਣਾ ਜੀ ਇਹਨੇ?
ਹਾਂਜੀ, ਇਹਨੇ ਪਿੱਛੇ ਨੂੰ ਜਾਣਾ।
ਠੀਕ ਹੈ, ਮਤਲਬ ਉੱਪਰ ਨਹੀਂ ਜਾਂਦੀ, ਮਤਲਬ ਪਿੱਛੇ ਨੂੰ ਜਿਵੇਂ ਆਪਾਂ ਟਰਾਲੀ ਲੋਡ ਕਰਨੀ ਹੈ ਤਾਂ ਉੱਦਾਂ ਲੈ ਜਾਣੀ, ਟਰਾਲੇ 'ਚ ਡਿੱਗ ਪੈਣਾ ਜੀ।
ਹਾਂ, ਜਿਵੇਂ ਟਰਾਲੇ ਦੇ ਹਾਂ, ਟਰਾਲੀ 'ਚ।
ਠੀਕ ਹੈ। ਤੇ ਇਹਦੀ ਹਾਈਟ ਮਤਲਬ ਇੰਨੀ ਰਹਿੰਦੀ, ਉੱਪਰ ਤਾਂ ਨਹੀਂ ਹੋਰ ਹੁੰਦੀ ਜੀ?
ਨਹੀਂ, ਇਹਦੀ ਹਾਈਟ ਜਦੋਂ ਚੱਕਾਂਗੇ ਉੱਪਰ ਜਾਊਗੀ ਜੀ।
ਠੀਕ ਹੈ। ਤੇ ਬਈ ਮੰਨ ਲਾ ਹੁਣ ਰਾਸਤੇ ਦੇ ਵਿੱਚ ਵੀ ਜਾਣਾ ਕਿ ਤਾਂ ਸਾਈਡਾਂ 'ਤੇ ਜਿਹੜੇ ਪੱਲੇ ਲੱਗੇ ਆ ਜਾਂ ਇਹਨੂੰ ਕਵਰ ਕੀਤਾ ਹੋਇਆ, ਤੇ ਫੋਲਡ ਹੋ ਜਾਂਦੇ ਆ ਜਾਂ?
ਹਾਂਜੀ, ਇਹ ਫੋਲਡ ਹੁੰਦੇ ਜੀ।
ਅੱਛਾ,
ਹਾਂਜੀ, ਇਹ ਮਤਲਬ ਪੱਲੇ ਐਂ ਦੂਜਾ ਵਿੱਚ ਨੂੰ ਫੋਲਡ ਹੋ ਜਾਂਦੇ ਆ।
ਠੀਕ ਹੈ,
ਨੀਚੇ ਲਿਆਉਣੇ ਨੀਚੇ ਲਿਆਓ, ਉੱਪਰ ਲਿਆਉਣੇ ਉੱਪਰ ਲੈ ਜਾਓ, ਤੁਹਾਡੀ ਇੱਛਾ ਹੈ।
ਉਹ ਉੱਪਰ ਲੈ ਕੇ ਆਉਣੇ ਆ। ਤੇ ਇਹ ਸਾਰਾ ਸਿਸਟਮ ਬਈ ਹਾਈਡ੍ਰੋਲਿਕ ਹੈ? ਹਾਈਡ੍ਰੋਲਿਕ ਹੀ ਸਿਸਟਮ, ਕੋਈ ਪੀਟੀਓ ਵਾਲਾ ਸਿਸਟਮ ਹੈ ਨਹੀਂ?
ਇਹ ਸਾਰਾ ਹਾਈਡ੍ਰੋਲਿਕ ਆ ਜੀ। ਨਹੀਂ, ਪੀਟੀਓ ਵਾਲੇ 'ਚ ਕੋਈ ਨਹੀਂ ਗਾ।
ਠੀਕ ਹੈ ਬਈ। ਤੇ ਮੰਨ ਕੇ ਚਲੋ ਆਪਾਂ ਹੁਣ ਵੀਡੀਓ ਬਣਾ ਰਹੇ ਹਾਂ ਅੱਜ, ਹੈ ਨਾ, ਜੇ ਮਤਲਬ ਕਿਸੇ ਨੇ ਬਣਵਾਉਣੇ ਹੋਣ ਇੱਦਾਂ ਦੇ, ਤਾਂ ਉਹ ਤੁਸੀਂ ਫਿਰ ਬਣਾ ਕੇ ਦੇ ਦਿੰਦੇ ਹੋ?
ਹਾਂਜੀ ਹਾਂਜੀ, ਬਣਾ ਦਾਂਗੇ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਸਮਾਂ ਲੱਗਦਾ, ਕੀ ਹਿਸਾਬ ਕਿਤਾਬ ਰਹਿੰਦਾ ਬੁਕਿੰਗ ਦਾ ਬਾਈ?
ਬੁਕਿੰਗ ਜਿਵੇਂ ਹੁਣ ਮੈਨੂੰ 3 ਬੁੱਕ ਹੋ ਗਏ ਇਹ ਤੋਂ ਪਹਿਲਾਂ, ਅਤੇ ਅਗਾਂਹ ਤਾਂ ਹੁਣ ਮਤਲਬ ਟਾਈਮ ਤਾਂ ਚਾਹੀਦਾ ਹੀ ਆ।
ਹਾਂਜੀ
ਅੱਗੇ ਵੀ ਹੁਣ 6-7 ਮਹੀਨਿਆਂ ਨੂੰ ਤਾਂ ਲੋੜ ਹੈਗੀ ਹੈਗੀ ਆ, ਅਤੇ ਜੇ ਅਗਲਾ ਵੀ ਕਹੂਗਾ ਤਾਂ ਵੀ ਤਾਂ ਨਹੀਂ ਬਣਨੇ।
ਜੀ। ਅੱਛਾ,
ਇਹ ਤਾਂ ਹੁਣ ਤੋਂ ਹੀ ਬੁਕਿੰਗ ਕਰਾਊ ਤਾਂ ਹੀ ਨੰਬਰਵਾਰ ਹੀ ਬਣਨਗੇ।
ਠੀਕ ਹੈ। ਨੇ ਬੁੱਕ ਕਰਵਾਉਣਾ ਤਾਂ ਕੀ ਪ੍ਰੋਸੈਸ ਰਹਿੰਦਾ ਉਹਦਾ?
ਉਹ ਕੁਛ ਅਮਾਊਂਟ ਦੇ ਕੇ ਬੁਕਿੰਗ ਕਰਾ ਸਕਦਾ ਜੀ।
ਹਾਂਜੀ, ਮਤਲਬ ਪਹਿਲਾਂ ਬੁਕਿੰਗ ਕਰਵਾਉਣੀ ਪਊਗੀ ਫੇਰ ਬਣ।
ਹਾਂਜੀ ਹਾਂ, ਪਹਿਲਾਂ ਬੁਕਿੰਗ ਤਾਂ ਫੇਰ ਹੀ ਹੈ ਜੇ ਸਾਨੂੰ ਵੀ ਪਤਾ ਲੱਗੂ ਅਸੀਂ ਕਿੰਨੇ ਬਣਾ ਸਕਦੇ ਹਾਂ ਅਤੇ ਕਿਵੇਂ ਹੋਊਗਾ।
ਠੀਕ ਹੈ।
ਅਤੇ ਐਵੇਂ ਅਸੀਂ ਕਿਸੇ ਤੋਂ ਪੇਮੈਂਟ ਲੈ ਕੇ ਰੱਖੀ ਜਾਈਏ ਅਤੇ ਮੁੜ ਕੇ ਦਿੱਤੇ ਵੀ ਨਾ ਜਾਣ।
ਹਾਂਜੀ, ਬਿਲਕੁਲ ਬਿਲਕੁਲ। ਤੇ ਬਾਕੀ ਬਈ ਜਿਹੜੇ ਲੋਕੇਸ਼ਨ ਆ ਉਹ ਬਾਈ ਨੇ ਦੱਸਤੀ, ਮੈਂ ਨੰਬਰ ਵੀ ਦੇ ਦੂੰਗਾ ਸਕਰੀਨ 'ਤੇ ਬਾਈ ਦਾ, ਤਾਂ ਤੁਸੀਂ ਉਹ 'ਤੇ ਜਾ ਕੇ ਜਿਹੜਾ ਕਾਲ ਕਰ ਲਿਓ ਜੇ ਕਿਸੇ ਨੇ ਇੱਦਾਂ ਦਾ ਬਣਵਾਉਣਾ ਹੈਗਾ। ਤੇ ਇਹ ਬਾਈ ਮਤਲਬ ਗੱਠਾਂ ਕਿੰਨੀਆਂ ਕੁ ਲੋਡ ਕਰ ਲੈਂਦਾ ਇਹਦੇ 'ਤੇ?
ਇਹਦੀ ਜੇ ਆਪਾਂ ਉੱਪਰ ਬੰਦਾ ਚੜ੍ਹਾਵਾਂਗੇ ਫਿਰ ਤਾਂ 70-80 ਗੱਠਾਂ ਲੋਡ ਹੋ ਜਾਂਦੀਆਂ।
ਹਾਂਜੀ, ਠੀਕ ਹੈ।
ਜੇ ਆਪਾਂ ਨਹੀਂ ਬੰਦਾ ਚੜ੍ਹਾਉਣਾ ਤਾਂ ਐਂ ਛੱਡਿਆ ਤਾਂ 40 ਗੱਠਾਂ, 40 ਤੋਂ 45 ਗੱਠਾਂ ਪੈ ਜਾਂਦੀਆਂ।
40 ਤੋਂ 45 ਗੱਠਾਂ ਮਤਲਬ ਪੈ ਜਾਣਗੀਆਂ।
ਹਾਂਜੀ।
ਤੇ ਇਹਦੇ ਨਾਲ ਦਿਨ 'ਚ ਆਪਾਂ ਜੇ ਟਰਾਲਿਆਂ ਦੀ ਗੱਲ ਕਰੀਏ, ਟਰਾਲਿਆਂ ਦਾ ਕਿੰਨਾ ਕੁ ਫਰਕ ਪੈਂਦਾ, ਜਿਵੇਂ ਮਤਲਬ ਦਿਨ ਦੇ ਵਿੱਚ ਟਰਾਲੇ?
ਟਰਾਲੇ ਦਾ ਵੇਖੋ ਜੀ, ਇਸ ਚੀਜ਼ ਨੇ ਕਿਹੜਾ ਥੱਕਣਾ।
ਹਾਂਜੀ
ਇਹ ਤਾਂ ਮਤਲਬ ਵੀ ਜੇ ਟਰਾਲਾ ਆਪਾਂ ਇੱਕ ਵੀ ਭਰਦੇ ਹਾਂ, ਉਹ ਘੰਟਾ ਤਾਂ ਲਊਗਾ ਹੀ ਲਊਗਾ।
ਹਾਂਜੀ
ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਸਿੱਟਤੀਆਂ ਤੇ ਅਕਸਰ ਚਿੰਨੀਆਂ।
ਜੀ।
ਜਦੋਂ ਮਤਲਬ ਵੀ 3-4 ਟਰਾਲੇ ਇਕੱਠੇ ਲੱਗੇ ਹੋਣਗੇ, ਘੰਟੇ 'ਚ ਚਾਰੇ ਵੀ ਭਰ ਸਕਦੇ ਆ।
ਅੱਛਾ ਜੀ।
ਘੰਟੇ ਚਾਰ ਵੀ ਭਰ ਸਕਦਾ ਇਹ ਘੰਟੇ, ਜੇ ਇੱਕ 'ਤੇ ਲਾਵਾਂਗੇ ਉਹ ਘੰਟਾ ਲੈ ਜਾਊਗਾ ਇੱਕ, ਕਿਉਂਕਿ ਗੱਠਾਂ ਚਿੰਨੀਆਂ।
ਹੂੰ,
ਜੇ ਆਪਾਂ ਸਿੱਟਣੀਆਂ ਹੁਣ ਤਾਂ ਫਿਰ ਤਾਂ ਇਹਨੇ ਕੀ ਲੈ ਕੇ ਸਿੱਟ ਤੇ ਫਿਰ ਤਾਂ ਕੋਈ ਚੱਕਰ ਨਹੀਂ।
ਠੀਕ ਹੈ,
ਚਿੰਨੀਆਂ ਨਹੀਂ ਜਾਂਦੀਆਂ ਐਡੀ ਛੇਤੀ।
ਚਿਣੀਆਂ ਨਹੀਂ ਜਾਂਦੀਆਂ।
ਹਾਂ,
ਤੇ ਬਾਕੀ ਸਾਰੀ ਡਿਟੇਲ ਬਾਈ ਨੇ ਦਿੱਤੀ ਹੈ, ਮੈਂ ਨੰਬਰ ਦੇ ਰਿਹਾ ਗਾ ਸਕਰੀਨ ਤੇ ਬਾਈ ਦਾ, ਜੇ ਕਿਸੇ ਨੇ ਇਹ ਮਤਲਬ ਬਣਵਾਉਣਾ ਹੋਇਆ ਇਦਾਂ ਦਾ ਲੋਡਰ।
ਬਾਕੀ ਜੇ ਇਹਦੀ ਗੱਠ ਵੱਧ ਪਾਉਣੀ, ਹਾਂਜੀ, ਤਾਂ ਇਹ ਮਤਲਬ ਵੀ ਸਾਈਡ ਨੂੰ ਹੋਰ ਪੜਦੇ ਖੁੱਲ੍ਹ ਜਾਂਦੇ ਆ ਇਹ।
ਠੀਕ ਹੈ ਜੀ।
ਟੇਪਰ ਹੋ ਜਾਂਦੇ ਆ।
ਮਤਲਬ ਇੱਧਰ ਫੋਲਡ ਹੋ ਜਾਣਗੇ ਸਾਈਡ ਨੂੰ।
ਹਾਂ, ਸਾਈਡ ਨੂੰ ਹੋਰ ਟੇਪਰ ਹੋ ਜਾਣਗੇ।
ਠੀਕ ਹੈ।
ਤੇ ਗੱਠ ਆਪਾਂ ਵੱਧ ਪਾ ਸਕਦੇ ਜਿੰਨੀ ਮਰਜ਼ੀ, ਆਪਦੀ ਇੱਛਾ।
ਠੀਕ ਹੈ।
ਵੀ ਇਹਦੇ 'ਚ ਕੋਈ ਨਹੀਂ ਹੈਗਾ ਵੀ ਗੱਠ ਨਹੀਂ ਪੈਣੀ ਗੀ।
ਗੱਠ ਨਹੀਂ ਪੈਣੀ।
ਹਾਂਜੀ।
ਤੇ ਜਿੱਦਾਂ ਆਪਾਂ ਕਹਿ ਲਈਏ ਵੀ ਕੰਮ ਆਪਣਾ ਛੇਤੀ ਨਿਬੜ ਜਾਂਦਾ।
ਛੇਤੀ ਨਿਬੜ ਜਾਂਦਾ। ਹੁਣ ਮੰਨ ਲਓ ਜਿਵੇਂ ਬੰਦੇ ਨੇ ਲਾਉਣਾ ਵੀ ਸ਼ਾਮ ਨੂੰ ਇਹ 10 ਟਰਾਲੇ ਭਰੇ ਆ, 2500 ਰੁਪਈਆ ਟਰਾਲੇ ਦਾ ਚੱਲੀ ਜਾਂਦਾ, 25,000 ਦਾ ਕੰਮ ਕਰਤਾ, ਕੋਈ 5-6 ਹਜ਼ਾਰ ਬੰਦਿਆਂ ਨੂੰ ਦਿੱਤਾ ਤੇ ਬਾਕੀ ਬਚਤ ਹੀ ਬਚਤ ਆ।
ਠੀਕ ਹੈ ਜੀ। ਜੀ।
ਇਹਨੇ ਤੇਲ ਦਾ ਕੋਈ ਐਡਾ ਖਾਣ ਵਾਲਾ ਹੈ ਨਹੀਂਗਾ।
ਜੀ ਬਿਲਕੁਲ। ਤੇ ਬਾਕੀ ਤਾਂ ਜਿਹੜਾ ਕੀ ਕਹਿੰਦੇ ਹੁੰਦੇ ਹੈਗੇ, ਟਰੈਕਟਰ ਜਿਹੜਾ ਮਰਜ਼ੀ ਲਿਓ ਹਨਾ, ਵੀ ਕੋਈ ਬਾਹਲੇ HP tractor ਵਾਲੀ ਰਿਕੁਆਇਰਮੈਂਟ ਨਹੀਂ ਆ।
ਹਾਂ, ਟਰੈਕਟਰ ਦਾ ਕੋਈ।
ਹਾਂ, ਤੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਆਪੇ ਕਰ ਦੇਣੀ ਆ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।